ਅੱਜ ਜਦ ਮੁੱਖ ਮੰਤਰੀ ਭਗਵੰਤ ਮਾਨ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਦੌਰਾ ਕਰਨ ਪਹੁੰਚੇ ਤਾਂ ਉੱਥੇ ਮਹਿਲਾ ਨੂੰ ਰੋਂਦੀ ਵੇਖ ਖੁਦ ਭਾਵੁਕ ਹੋ ਗਏ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਪਹਿਲੀ ਵਾਰ ਤੁਸੀਂ ਜੀ ਜਿਹੜੀ ਸਾਡੀ ਤੁਸੀਂ ਸੁਣ ਰਹੇ ਜੇ।
ਮੈਂ ਤੁਹਾਡੇ ਵਾਸਤੇ ਆਇਆ, ਤੁਹਾਡੇ ਵਾਸਤੇ ਆਇਆ।
ਹਾਂਜੀ। ਅਸੀਂ ਬੜੇ ਗਰੀਬ ਹਾਂ, ਸਾਲ ਲੁੜ ਜਾਈ ਤੇ ਸਾਡੇ ਕੋਲ ਕੱਖ ਨਹੀਂ ਰਹਿ ਜਾਂਦਾ। ਬਾਰਡਰ ਪੱਟੀ ਦੇ ਸਾਰੇ ਲੋਕਾਂ ਕੋਲ ਕੁਛ ਨਹੀਂ ਰਹਿ ਜਾਂਦਾ ਤੇ ਅਸੀਂ ਨਾ ਬੜੇ ਦੁਖੀ ਹਾਂ। ਸਾਡੇ ਸਿਰ ਕਰਜ਼ੇ ਨਹੀਂ ਉਤਰਦੇ, ਸਾਡੇ ਸਿਰ ਕਰਜ਼ੇ ਨਹੀਂ ਉਤਰਦੇ।
ਸਾਰਾ ਕੁਝ ਠੀਕ ਹੋ ਜੂ, ਬਸ ਆ ਕੁਦਰਤੀ ਮਾਰ ਹੈ, ਇਹਨੂੰ ਝੱਲ ਲਈਏ ਆਪਾਂ।
ਹਾਂਜੀ। ਹਾਂਜੀ। ਹਾਂਜੀ।
ਬਸ ਉਹ ਤੋਂ ਬਾਅਦ ਤੁਸੀਂ ਮੇਰੇ ਤੇ ਛੱਡ ਦਿਓ।
ਇੱਕ ਪਾਸੋਂ ਤੁਹਾਡੀ ਕਿਤ ਲੈ ਕੇ ਬੰਨ ਬਚ ਜਾਵੇ ਨਾ ਤਾਂ ਅਸੀਂ ਸਾਰੇ ਬਚ ਸਕਨੇ।
ਸਰ, ਜਿਸ ਤਰੀਕੇ ਦੇ ਹਾਲਾਤ ਆ, ਤੁਸੀਂ ਅੱਜ ਜਾਇਜ਼ਾ ਲੈਣ ਪਹੁੰਚੇ ਹੋ ਜੀ, ਕਿਉਂਕਿ ਵੱਖੋ ਵੱਖ ਇਲਾਕਿਆਂ 'ਚ ਤੁਸੀਂ ਦੌਰਾ ਕਰ ਰਹੇ ਹੋ।
ਮਾਨ ਸਾਹਿਬ, ਹੜ੍ਹ ਪੀੜਤ ਲੋਕਾਂ ਨੂੰ ਬੜੀਆਂ ਤਕਲੀਫਾਂ ਨੇ ਜੀ।
ਸੀਐਮ ਸਾਹਿਬ, ਤੁਹਾਡੀਆਂ ਵੀ ਅੱਖਾਂ 'ਚ ਪਾਣੀ ਆ ਗਿਆ ਇਹਨਾਂ ਦੀ ਗੱਲ ਸੁਣ ਕੇ, ਤੇ ਕੀ ਕਹਿਣਾ ਚਾਹੋਗੇ ਤੁਸੀਂ ਜੀ?
ਦੇਖੋ, ਪੰਜਾਬ ਸੰਕਟ 'ਚ ਹੈ।
ਜੀ।
ਦੇਖੋ, ਪੰਜਾਬ ਦੇਸ਼ ਦੀ ਫੋਰਡ ਫੂਡ ਬਾਲ ਹੈ। ਅਸੀਂ ਦੇਸ਼ ਨੂੰ ਅੰਨ ਦਿੰਨੇ ਆ। ਜਦੋਂ ਦੇਸ਼ ਨੂੰ ਹਰੀ ਕ੍ਰਾਂਤੀ ਚਾਹੀਦੀ ਸੀ ਤਾਂ ਅਸੀਂ ਆਪਣੀ ਧਰਤੀ ਵੀ ਪਾਣੀ ਥੱਲੋਂ ਕੱਢ ਕੇ ਖਰਾਬ ਕਰ ਲਈ, ਪਰ ਦੇਸ਼ ਦਾ ਪੇਟ ਭਰਿਆ। ਅੱਜ ਪੰਜਾਬ ਸੰਕਟ 'ਚ ਹੈ ਤਾਂ ਮੈਂ ਚਾਹੁੰਦਾ ਕਿ
ਸੀਐਮ ਸਾਹਿਬ, ਸਿਕਿਉਰਿਟੀ ਦਾ ਬੜਾ ਮਿਸਮੈਨੇਜਮੈਂਟ ਹੈ ਜੀ, ਮਾਈਕ ਤੱਕ ਨਹੀਂ ਅੱਗੇ ਹੁੰਦੇ ਰਹੇ।
ਸੈਂਟਰ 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 ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਸਾਡਾ ਹੱਕ ਹੀ ਦੇ ਦਿਓ।
ਸੁਣਨਾ ਕੀ ਹੈ ਜੀ? ਮਾਨ ਸਾਹਿਬ, ਸੀਐਮ ਸਾਹਿਬ, ਥੋੜਾ ਜਿਹਾ ਸਿਕਿਉਰਿਟੀ ਦਾ ਤਾਂ ਕਰਵਾਓ ਮੈਨੇਜ।
ਅਸੀਂ ਕੋਈ ਇਹ ਨਹੀਂ ਮੰਗਦੇ। ਸਾਡਾ ਪੰਜਾਹ ਹਜ਼ਾਰ ਕਰੋੜ ਰੁਪਈਆ ਜੀਐਸਟੀ ਦਾ ਤੇ ਆਲਮੋਸਟ ਅੱਠ ਹਜ਼ਾਰ ਕਰੋੜ ਰੁਪਈਆ ਆਰਡੀਐਫ ਦਾ।
ਜੀ। ਸੈਂਟਰ ਹੱਲੇ ਤੱਕ ਨਹੀਂ ਦੇ ਰਿਹਾ ਜੀ ਪੈਸਾ ਜਿਹੜਾ ਤੁਸੀਂ ਪੰਜਾਹ ਹਜ਼ਾਰ ਕਰੋੜ ਦੀ ਮੰਗ ਕਰ ਰਹੇ ਹੋ।
ਚਲੋ ਜੀ, ਕੀ ਕਰੀਏ?
ਸਰ, ਰਾਤੀ ਪੀਐਮ ਦੇ ਨਾਲ ਵੀ ਕੋਈ ਗੱਲਬਾਤ ਹੋਈ ਹੈ ਜੀ?
ਗੱਲ ਗੱਲਬਾਤ ਪੀਐਮ ਸਾਹਿਬ ਦਾ ਫੋਨ ਆਇਆ ਸੀ, ਉਹਨੇ ਹਾਲ ਚਾਲ ਪੁੱਛਿਆ।
ਲਗਾਤਾਰ ਚਰਚਾ ਚੱਲ ਰਹੀ ਹੈ ਜੀ। ਹੂੰ ਭਰੋਸਾ ਦਿੱਤਾ ਗਿਆ ਸਰ ਕੋਈ ਮਦਦ ਨੂੰ ਲੈ ਕੇ ਜੀ, ਕਿਉਂਕਿ ਫੰਡ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅਜੇ ਤੱਕ ਨਹੀਂ ਦਿੱਤਾ ਗਿਆ
ਦੇਖੋ, ਉਹ ਉਹੀ ਤਾਂ ਮਦਦ ਤਾਂ ਉਦੋਂ ਮੰਗਾਂਗੇ ਨਾ ਜਦੋਂ ਪਤਾ ਲੱਗੂਗਾ।
ਜੀ।
ਹਜੇ ਤਾਂ ਪਾਣੀ ਨਹੀਂ ਘਟ ਰਿਹਾ।
ਹੂੰ
ਜਦੋਂ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੋ ਗਿਆ, ਮਦਦ ਉਦੋਂ ਮੰਗ ਲਾਂਗੇ।
ਜੀ।
ਪਰ ਪੀਐਮ ਸਾਹਿਬ ਦਾ ਫੋਨ ਆਇਆ, ਦੇਸ਼ ਦੇ ਪ੍ਰਧਾਨ ਮੰਤਰੀ ਨੇ,
ਹਾਂਜੀ।
ਐਚਐਮ ਦਾ ਫੋਨ ਆਇਆ, ਪੀਐਮ ਸਾਹਿਬ ਦਾ ਫੋਨ ਆਇਆ।
ਜੀ।
ਧੰਨ ਧੰਨਵਾਦ ਕਿ ਉਹਨਾਂ ਨੇ ਮੈਂ ਪੁੱਛਿਆ ਕਿ ਪੰਜਾਬ ਦਾ ਕੀ ਹਾਲ ਹੈ।
ਹੂੰ
ਮੈਂ ਕਿਹਾ ਜੀ, ਨੁਕਸਾਨ ਬਹੁਤ ਜ਼ਿਆਦਾ।
ਸਰ, ਅੱਖਾਂ 'ਚ ਹੰਝੂ ਆਇਆ ਜੀ ਅੱਜ ਤੁਹਾਡੀ ਗੱਲਬਾਤ ਸੁਣ ਕੇ।
ਉਹਨਾਂ ਨੇ ਪਹਿਲਾਂ ਜਰੀ ਨਹੀਂ ਕੀਤੀ, ਹੁਣ ਕਰ ਲਓ।
ਮਾਨ ਸਾਹਿਬ, ਮਾਨ ਸਾਹਿਬ, ਜਿਹੜੇ ਬੰਨ ਨੇ ਉਹ ਉਹਨਾਂ ਦਾ ਕੀ ਪੱਕੇ ਕਰਾਈ ਕੀਤੇ ਜਾਣਗੇ, ਜਿਹੜੇ ਕਿ ਜਗ੍ਹਾ ਜਗ੍ਹਾ ਤੋਂ ਬਰੀਚ ਹੋ ਰਹੇ ਆ?
ਕਰਾਂਗੇ, ਇਹਦਾ ਇਹਦਾ ਨਾ ਲੋਕਾਂ ਨੂੰ ਪੁੱਛ ਕੇ ਕਰਾਂਗੇ।
ਮਾਨ ਸਾਹਿਬ, ਹਬੀਬ ਕੇ ਦਾ ਬੰਨ ਹੈ ਫਿਰੋਜ਼ਪੁਰ ਦਾ, ਉਹ ਬਹੁਤ ਜ਼ਿਆਦਾ ਕਮਜ਼ੋਰ ਹੈ, ਹਰ ਵਾਰੀ ਜਿਹੜੀ ਇਹ ਹਾਲਾਤ ਇਹ ਪੈਦਾ
ਦੇਖੋ। ਦੇਖੋ ਦੇਖੋ, ਜਿਹੜੀ ਨਾ ਕਾਲਕਾ ਤੋਂ ਸ਼ਿਮਲੇ ਨੂੰ ਇੱਕ ਟ੍ਰੇਨ ਜਾਂਦੀ ਹੈ, ਛੋਟੀ ਟ੍ਰੇਨ ਹੈ ਉਹ ਉਹ ਅੰਗਰੇਜ਼ਾਂ ਨੇ ਬਣਾਈ ਸੀ, ਉਹ ਆਪ ਇੰਜੀਨੀਅਰਾਂ ਨੇ ਨਹੀਂ ਬਣਾਈ ਸੀ। ਉਹਨਾਂ ਨੇ ਆਜੜੀਆਂ ਨੂੰ ਪੁੱਛ-ਪੁੱਛ ਕੇ ਬਣਾਈ ਸੀ ਕਿ ਆਹ ਪਹਾੜ ਕਿੱਥੋਂ ਦੀ ਜਾਂਦਾ ਹੈ, ਕਿੱਥੇ। ਲੋਕਲ ਲੋਕਾਂ ਨੂੰ ਪੁੱਛ ਕੇ ਅਸੀਂ ਬੰਨ ਜਿਹੜੇ ਅਗਲੇ ਠੀਕ ਕਰਾਂਗੇ, ਤਾਂ ਕਿ ਅਗਲੀ ਵਾਰ ਇਹਨਾਂ ਨੂੰ ਘਰ ਨਾ ਛੱਡਣ।
ਮਾਨ ਸਾਹਿਬ, ਰਾਜੋ ਕੇ ਗੱਟੀ, ਨਵੀਂ ਰਾਜੋ ਕੇ ਗੱਟੀ ਸਾਰੀ ਡੁੱਬੀ ਪਈ ਹੈ ਜੀ, ਆਸ-ਪਾਸ ਦੇ ਸਾਰੇ ਪਿੰਡ ਜਿਹੜੇ ਮਾਹੌਲ ਤਣਾਅਪੂਰਨ ਹੈ ਜੀ।
ਦੇਖੋ ਸਾਰੇ ਮੈਂ ਕਹਿੰਦਾ ਸਾਡੇ ਸੰਗਰੂਰ ਚ ਹੁਣ ਘੱਗਰ ਚੜ ਚੜ ਘੱਗਰ ਤਾਂ ਚੜ ਗਿਆ। ਹੁਣ ਕੁਦਰਤ ਮੂਹਰੇ ਕੀ ਕਰੀਏ? ਕੁਦਰਤ ਹੈ ਜੀ, ਕੀ ਕਰੀਏ?
ਮਾਨ ਸਾਹਿਬ, ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਪੰਜਾਬ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਜਾ
ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਮਤਰੇਈ ਮਾਂ। ਉਹਨਾਂ ਨੇ ਫੋਨ ਕੀਤਾ, ਮੈਂ ਉਦੋਂ ਦੱਸੂਗਾ ਕਿ ਕਿੰਨਾ ਕੁ ਨੁਕਸਾਨ ਹੋ ਗਿਆ। ਜੋ ਉਹਨਾਂ ਨੇ ਕਰਨਾ ਹੋਇਆ ਹੈਲਪ ਕਰ ਦੇਣ, ਨਹੀਂ ਤਾਂ ਕੋਈ ਗੱਲ ਨਹੀਂ, ਪੰਜਾਬ ਆਪਣਾ ਹੱਕ ਹੀ ਮੰਗ-
ਮਾਨ ਸਾਹਿਬ, ਪੀਐਮ ਵੱਲੋਂ ਕੋਈ ਅਨਾਉਂਸ ਕੀਤਾ ਗਿਆ ਕੋਈ ਕੀ?
ਨਹੀਂ, ਹਾਂਜੀ ਹਾਂਜੀ ਹਾਂਜੀ, ਨਹੀਂ।
ਮਾਨ ਸਾਹਿਬ, ਪਠਾਨ ਮਾਜਰਾ ਤੇ ਕਾਰਵਾਈ ਹੋਈ ਹੈ ਜੀ।
ਮਾਨ ਸਾਹਿਬ, ਕੱਚੀਆਂ ਜ਼ਮੀਨਾਂ ਦੇ ਉੱਪਰ ਕੁਝ ਬੋਲੋ ਜੀ, ਇੱਥੋਂ ਦੇ ਜਿਹੜੇ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ, ਜਿਨ੍ਹਾਂ ਦੇ ਪਾਣੀ
ਨਹੀਂ, ਨਹੀਂ, ਮੈਂ ਸਾਰਿਆਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ।
ਮਾਨ ਸਾਹਿਬ, ਐਮਐਲਏ ਪਠਾਨ ਮਾਜਰਾ ਤੇ ਕਾਰਵਾਈ ਹੋਈ ਹੈ ਜੀ। ਮਾਨ ਸਾਹਿਬ।